ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਸਵਾਗਤ ਹੈ ਜੀ ਅੱਜ ਦੇ ਬਲੌਗ ਦੇ ਵਿੱਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ ਭਾਈ। ਬਾਕੀ ਅੱਜ ਮੌਸਮ ਹੋ ਗਿਆ ਜੀ ਸਾਉਣ ਵਾਲਾ, ਵੀ ਸਵੇਰ ਦੀ ਅੱਜ ਭੂਰ ਜੀ ਪੈ ਰਹੀ ਹੈ, ਕਦੇ ਹਟ ਜਾਂਦੀ ਹੈ, ਕਦੇ ਪੈ ਜਾਂਦੀ ਹੈ। ਜਾਣੀ ਮੌਸਮ ਹੋਣਾ ਚਾਹੀਦਾ ਠੰਡਾ ਜਿਹੜੇ ਹਿਸਾਬ ਨਾਲ ਮੀਂਹ ਪੈਂਦਾ, ਪਰ ਗਰਮੀ ਬਹੁਤ ਹੈ। ਜਿੱਕਣਾ ਮਾੜਾ ਜਿਹਾ ਮੀਂਹ ਹਟ ਜਾਂਦਾ, ਬਾਹਰ ਨਿਕਲਦੇ ਚੰਗਿਆੜੇ ਨਿਕਲਦੇ, ਜਿੱਕਣਾ ਪਿੱਤ ਹੋਈ ਹੁੰਦੀ ਨਾ, ਪਿੱਤ ਇੱਕ ਪਹਿਲਾਂ ਹੁੰਦੀਆਂ ਤੇ ਪਿੱਤਾਂ, ਹੁਣ ਤਾਂ ਹੁੰਦੀ ਨਹੀਂ। ਵੀ ਉਹ ਤਾਂ ਬਹੁਤ ਮੋਟੀ ਮੋਟੀ ਹੋ ਜਾਂਦੀ ਸੀ ਪਿੱਤ ਹੁੰਦੀ ਜਿਹੜੀ, ਵੀ ਜਦ ਠੀਕ ਹੁੰਦੀ ਸੀ ਸਾਰੇ ਪਿੰਡ ਦਾ ਮਾਸ ਜਾਂ ਮਾਸ ਜਾਂ ਹੋਰ ਤਰ੍ਹਾਂ ਕਰ ਦਿੰਦੀ ਸੀ ਇੱਕ ਵਾਰ। ਹੁਣ ਤਾਂ ਪਿੱਤ ਨਿਕਲਦੀ ਨਹੀਂ ਹੈਗੀ। ਪਹਿਲਾਂ ਦੇਖਿਆ ਅਸੀਂ ਇਹਨਾਂ ਦਿਨਾਂ 'ਚ ਪਿੱਤ ਨਿਕਲਿਆ ਕਰਦੀ ਸੀ, ਹੁਣ ਕਿਸੇ ਕਿਸੇ ਦੇ ਨਿਕਲਦੀ ਆ, ਪਰ ਪਤਾ ਨਹੀਂ ਤਸਵੀਰਾਂ ਜਿਹੀਆਂ ਬਦਲੀਆਂ ਵੀਆਂ ਕੁਛ, ਵੀ ਉਹ ਪਿੱਤ ਵਾਲਾ ਕੰਮ ਖਤਮ ਹੋ ਗਿਆ, ਵੀ ਉੱਕਣ ਚੰਗਿਆੜੇ ਨਿਕਲਦੇ ਆ। ਮੌਸਮ ਇੰਨਾ ਹੋਰ ਤਰ੍ਹਾਂ ਦਾ ਹੋਇਆ ਵਾ, ਧੁੱਪ ਨਹੀਂ ਹੈਗੀ, ਨਾਲੇ ਝੜੀ ਵਾਲਾ ਕੰਮ ਹੋਇਆ ਵਾ ਅੱਜ। ਸਮਝ ਲਓ ਵੀ ਦੋ ਘੰਟੇ ਹੋ ਗਏ ਮੀਂਹ ਜਾਂ ਪਈ ਜਾਂਦਾ, ਹਟ ਜਾਂਦਾ, ਪਈ ਜਾਂਦਾ। ਧਰਤੀ ਬਹੁਤੀ ਗਿੱਲੀ ਨਹੀਂ ਹੋਈ ਹੈਗੀ, ਸਲਾਬੀ ਜਿਹੀ ਹੋਈ ਵੀ ਹੈ, ਵੀ ਹੈ ਝੜੀ ਜੀ ਵਾਲਾ ਕੰਮ ਹੋਇਆ ਵਾ। ਵੀ ਇੱਕਣਾ ਬੈਠੇ ਜੀ ਮੋਟਰ ਪਰ ਆਏ ਵੇ। ਬਾਕੀ ਇੱਕ ਵੀਰ ਦਾ ਬਾਈ ਨਾਂ ਲੈਣਾ, ਚਾਰ ਪੰਜ ਦਿਨ ਹੋ ਗਏ ਮੈਂ ਭੁੱਲ ਜਾਂਦਾ, ਕਿਉਂ ਕੰਮ ਥੋੜ੍ਹਾ ਜਿਹਾ ਬੀਜੀ ਚੱਲਦਾ। ਵੀ ਪਹਿਲਾਂ ਟਾਈਲਾਂ ਵਾਲੇ ਲੱਗੇ ਤੇ ਪੀਵੀਸੀ ਵਾਲੇ ਤੇ ਇਕੱਲਾ ਬੰਦਾ ਚਲੋ ਆਪਾਂ ਨੇ ਜੇ ਠੇਕਾ ਵੀ ਦਿੱਤਾ ਵਾ ਨਾ, ਫਿਰ ਵੀ ਕੋਈ ਨਾ ਕੋਈ ਸਮਾਨ ਨੂੰ ਭੇਜ ਰੱਖਦੇ ਆ। ਕੋਈ ਵੀ ਸਮਾਨ ਚੱਲੀ ਲੈਣ ਚਲੀ ਜਾਓ ਰੋਪੜ ਦੇ, ਡੇਢ ਦੋ ਘੰਟੇ ਉਹੀ ਫੁੱਟ ਜਾਂਦੇ ਆ। ਵੀ ਫਿਰ ਨੱਠ ਭੱਜ ਜੇ ਬਲੌਗ ਬਣਦਾ ਬਾਈ ਦਾ, ਬਾਈ ਨਾਂ ਭੁੱਲ ਜਾਂਦੇ ਤੇ ਵੀ ਅੱਜ ਦਾ ਉਹ ਕੰਮ ਹੋਇਆ ਵਾ ਵੀ ਜਿਹੜੀ ਗੱਲ ਜੇ ਭੁੱਲ ਜਾਂਦੇ ਕਹਿੰਦੇ ਨਾਲੇ ਨੂੰ ਗੱਠ ਦੇਣੀ ਵਾਲੀ ਗੱਲ ਹੋਈ ਵੀ ਤੀ। ਵੀ ਫੋਨ ਇਹੀ ਜਗ੍ਹਾ ਅੱਜ ਪਾਇਆ ਵਾ, ਜਾਂ ਫੋਨ ਕੱਢ ਕੇ ਵੀਡੀਓ ਬਣਾਉਣੀ ਯਾਦ ਕਰਨਾ ਵੀ ਇੱਥੇ ਫੋਨ ਕਾਹਤੇ ਪਾਇਆ, ਜਿਹੜੀ ਜੇਬ 'ਚ ਪਾਉਂਦੇ ਉਹਨੂੰ ਜਿੱਪੇ ਲਾਤੀ ਅੱਜ, ਵੀ ਪਤਾ ਲੱਗ ਜੂਗਾ। ਬਾਈ ਦਾ ਨਾਂ ਨਾਂ ਹੈਗਾ ਬਾਈ ਨਾਨਕ ਨਾਗਰਾ। ਬਹੁਤ ਧੰਨਵਾਦ ਆ ਵੀਰ ਦਾ, ਵੀਡੀਓ ਦੇਖਦਾ ਸਾਡੀ। ਚਾਰ ਪੰਜ ਦਿਨ ਹੋ ਗਏ ਬਾਈ ਜਾਣੀ ਕਮੈਂਟ ਕਰ ਦਿੰਦਾ, ਮਾਸੜ ਅੱਜ ਨਾਂ ਫੇਰ ਨਹੀਂ ਬੋਲਿਆ ਹੈਗਾ। ਵੀ ਹੁਣ ਦੋ ਕੁ ਦਿਨ ਤਾਂ ਬਾਈ ਸੌਰੀਓ ਮੰਗਦੇ ਰਹੇ ਆ, ਵੀ ਆਦ ਆ ਜਾਂਦਾ ਤੇ ਫੇਰ ਮੱਥੇ ਹੱਥ ਮਾਰੀਦਾ ਵੀ ਉਹ ਭੁੱਲ ਗਏ। ਵੀ ਐਕਣਾ ਬਾਈ ਅੱਜ ਨਾਲੇ ਨੂੰ ਗੱਠ ਦਿੱਤੀ ਵੀ ਸਮਝ ਲਓ ਇੱਕ ਕਿਸਮ ਦੀ। ਨਾਨਕ ਨਾਗਰਾ ਵੀਰ ਦਾ ਨਾਂ ਹੈ। ਬਹੁਤ ਧੰਨਵਾਦ ਵੀਰ ਦਾ, ਚੜ੍ਹਦੀ ਕਲਾ ਰੱਖੇ ਮਾਲਕ, ਕਿਰਪਾ ਰੱਖੇ। ਬਾਕੀ ਚੱਲਦੇ ਜੀ, ਕਾਰੋਬਾਰ ਚੱਲ ਰਿਹਾ ਆਪਣੇ ਵਧੀਆ। ਮਿਸਤਰੀ ਅੱਜ ਫੇਰ ਆਏ ਪਏ ਆਪਣੇ ਉਹ ਦਰਵਾਜ਼ਿਆਂ ਟਾਕੇ ਜਿਹੇ ਵਾਲੇ, ਕਹਿੰਦੇ ਤਿੰਨ ਕੁ ਦਿਨ ਲੱਗ ਜਾਣੇ ਹੋਰ, ਕਿਉਂ ਦੋ ਕੁ ਦਿਨ ਲੱਗ ਗਏ, ਚਲੋ ਦੋ ਦਿਨ ਅੱਧੇ ਅੱਧੇ ਲੱਗੇ ਆ ਉਹਨਾਂ ਦੇ ਵਿੱਚ ਸਮਾਨ ਲਿਆਉਣਾ ਪੈਂਦਾ, ਕੁਛ ਦੁਕਾਨ ਪਰ ਦੇਖਣਾ ਪੈਂਦਾ। ਅੱਜ ਤਾਂ ਆ ਕੇ ਸੱਜ ਰਹੀ ਸਮਾਨ ਅੱਜ ਵੀ ਹੋਰ ਲੈ ਕੇ ਆਏ, ਸ਼ੀਟਾਂ ਸ਼ੂਟਾਂ ਜਿਹੀਆਂ ਲਿਆਏ ਕੁਛ, ਜਿਹੜੇ ਪਰਦੇ ਬਣਨੇ ਆ ਨਾ ਟਾਕੀਆਂ ਜੀਆਂ, ਪਹਿਲਾਂ ਫਰੇਮਾਂ ਕੱਲ੍ਹ ਫਿੱਟ ਕਰਕੇ ਤੇ ਉਹਦੇ ਵਿੱਚ ਹੁਣ ਬਰੀਕ ਫਰੇਮ ਲੱਗਣੀ ਥੋੜ੍ਹੀ ਜਿਹੀ, ਜਿਹਦੇ 'ਤੇ ਸ਼ੀਟ ਲੱਗਣੀ ਆ। ਸ਼ੀਟਾਂ ਇੱਕ ਵਿੱਚ ਪੈਣੇ ਜਿਹੜੇ ਖਾਨੇ ਬਣਾਉਣੇ ਨੂੰ, ਉਹ ਕੱਲ੍ਹ ਦਿਖਾਈ ਤੁਹਾਨੂੰ ਲਿਆਂਦੀ ਵੀ ਕਰੀਮ ਕਲਰ ਦੀ ਪਈ ਤੀ, ਜਿਹੜੀ ਬਾਹਰ ਲਾਉਣੀ ਹੈ ਉਹ ਬਰਾਊਨ ਕਲਰ ਦੀ ਆ। ਵੀ ਬਾਕੀ ਜਿੱਕਣਾ ਲੱਗੇ ਆਪਾਂ ਤੁਹਾਨੂੰ ਦਿਖਾਈ ਜਾਣੀ ਆ। ਵੀ ਚਲੋ ਬਹੁਤ ਆਪਾਂ ਜੇ ਵੀਡੀਓ ਪਾ ਦਿੰਦੇ ਚੀਜ਼ਾਂ ਦਾ ਪਤਾ ਲੱਗੀ ਜਾਂਦਾ ਵੀ ਇਹਦੇ ਵਿੱਚ। ਹੁਣ ਕੱਲ੍ਹ ਵੀਰ ਦਾ ਫੋਨ ਆਇਆ, ਕਹਿੰਦਾ ਮਾਸੜ ਚਿਮਨੀ ਵੀ ਲਾਈ।
ਵੀ ਕੰਮ ਆਪਾਂ ਚਲੋ ਛੇੜ ਲੈਂਦੇ ਆ ਹੌਲੀ ਹੌਲੀ। ਪਹਿਲਾਂ ਤਾਂ ਰਸੋਈ ਵਿੱਚ ਮੇਰੇ ਹਿਸਾਬ ਗੱਲ ਵੀ ਕਾਂਸਾ ਬਹੁਤ ਵਧੀਆ ਪਈਆਂ ਹੁੰਦੀਆਂ। ਮੈਂ ਦੇਖਿਆ ਪਹਿਲੇ ਜ਼ਮਾਨੇ 'ਚ ਪਿੱਤਲ ਦੇ ਗਲਾਸ ਹੁੰਦੇ ਤੇ ਐਂ ਟਿਕਾਉਂਦੇ ਥਾਲ ਦਿਖਾਉਣ ਵਾਸਤੇ, ਅਗਲਾ ਐਂ ਚਮਕਦੀ ਚੀਜ਼ ਪਈ ਹੁੰਦੀ ਸੀ। ਹੁਣ ਵੀ ਦੇਖਿਆ, ਹੁਣ ਵੀ ਰੱਖਦੇ ਹੁੰਦੇ ਤੇ ਕਾਂਸਾ, ਪਰ ਹੁਣ ਇਹ ਚੀਜ਼ਾਂ ਲੁਕਾਉਣ ਲੱਗ ਗਏ। ਵੀ ਲੁਕਾਉਣ ਕਰਕੇ ਹੁਣ ਕਹਿੰਦਾ ਜੀ ਪਰਦੇ ਲਾ ਦਿਓ। ਹੁਣ ਪਰਦਿਆਂ ਦਾ ਕੰਮ ਛੇੜਿਆ ਮਾੜਾ ਜਿਹਾ। ਹੁਣ ਆਹ ਚਿਮਨੀ ਚਿਮਨੀ ਵੀ ਕਹਿੰਦਾ ਮਾਸੜ ਸਤਾਰਾਂ ਅਠਾਰਾਂ ਹਜ਼ਾਰ ਦੀ ਆਉਣੀ ਹੈ, ਵਧੀਆ ਲੈ ਕੇ ਲਾਈ। ਹੁਣ ਲਾਉਣੀ ਤਾਂ ਪੈਣੀ ਵਧੀਆ ਜੀ। ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ, ਬਿਜਲੀ ਦਾ ਸਮਾਨ ਜੇ ਘਟੀਆ ਲਿਆਉਂਦੇ ਗਾਰੰਟੀ ਕੋਈ ਨਹੀਂ ਹੈਗੀ, ਜੇ ਵਧੀਆ ਲਿਆਉਂਦੇ ਗਾਰੰਟੀ ਹੈ। ਚਲੋ ਚੀਜ਼ ਖਰਾਬ ਤਾਂ ਹੁੰਦੀ ਨਹੀਂ, ਜਾਣੀ ਫਰਕ ਇਹ ਹੈ ਵੀ ਜਿਹੜੀ ਦੇਸੀ ਚੀਜ਼ਾਂ ਉਹ ਵੀ ਨਹੀਂ ਖਰਾਬ ਹੁੰਦੀਆਂ ਹੈਗੀਆਂ। ਚਲੋ ਹੁਣ ਇਹ ਵੀ ਦੇਖਣੀ ਪੈਣੀ ਹੈ ਚਿਮਨੀ ਮੈਨੂੰ। ਹੁਣ ਫੇਰ ਘਰਾਂ ਵੜਨ ਨੂੰ ਕਹਿੰਦੇ ਚਿਮਨੀ। ਇੱਕ ਵੀਰ ਦਾ ਕੱਲ੍ਹ ਕਮੈਂਟ ਆਇਆ ਵਾ ਤਾਂ ਵੀਡੀਓ ਦੇ ਵਿੱਚ, ਕਹਿੰਦੇ ਮਾਸੜ ਸਿੰਕ ਵੀ ਬਦਲ ਦੇ। ਸਾਰਿਆਂ ਦੇ ਪਹਿਲਾਂ ਮੈਂ ਕਮੈਂਟ ਕੱਟਿਆ ਵਾ, ਜੇ ਕਮੈਂਟ ਘਰਦੇ ਨੇ ਪੜ੍ਹ ਲਿਆ ਫਿਰ ਕੰਮ ਔਖਾ ਹੋ ਜਾਣਾ। ਵੀ ਕਹਿੰਦਾ ਫਿਰ ਉਹ ਕੰਮ ਹੋ ਜਾਣਾ, ਚੱਲ ਕਹਿੰਦਾ ਸੇਵਕ ਉਰੇ ਕੰਮ ਖਤਰੇ ਵਾਲਾ, ਤਾਂ ਫਿਰ ਮੈਨੂੰ ਕੱਟਣਾ ਪੈ ਗਿਆ। ਬਾਈ ਗੁੱਸਾ ਨਾ ਕਰੀ, ਮੈਂ ਤਾਂ ਕਮੈਂਟ ਤੇਰਾ ਕੱਟਿਆ ਵੀ ਕਿਤੇ ਰੌਲਾ ਨਾ ਘਰ ਦੇ ਪੈ ਜਾਣ। ਸਿੰਕ ਪਿੱਛੇ ਤਾਂ ਕੱਦੀ ਲੜਾਈ ਹੁੰਦੀ ਹੈ, ਫਿਰ ਸਾਰਾ ਕੁਝ ਪੱਟਣਾ ਪੈਂਦਾ ਉੱਥੇ। ਜੇ ਸਾਰਾ ਕੁਝ ਪੱਟ ਲਿਆ ਫਿਰ ਕੰਮ ਦੂਏ ਮਿਸਤਰੀਆਂ ਤੇ ਖੜਦਾ। ਫਿਰ ਮੈਂ ਤਾਂ ਹੀ ਕਹਿੰਦਾ ਵੀ ਕੰਮ ਜੇ ਥੋੜ੍ਹੇ ਦੇ ਵਧੀ ਜਾਂਦੇ ਆ ਵੀ ਇੱਕਣਾ ਹੌਲੀ ਹੌਲੀ। ਦੇਖੋ ਚਾਰ ਫੁੱਟ ਟਾਈਲਾਂ ਲਾਉਂਦੇ ਲਾਉਂਦੇ ਕਿੱਥੇ ਟਾਈਲਾਂ ਵਿੱਚ ਚਲੀ ਗਿਆ, ਪੀ ਵੀ ਸੀ ਲੱਗ ਗਈ, ਕਮਰਾ ਬੜਾ ਕਰ ਲਓ ਜੀ। ਵੀ ਇਹੋ ਜਿਹੇ ਕੰਮ ਵਧੀ ਜਾਂਦੇ ਆ ਹੌਲੀ ਹੌਲੀ। ਤਾਂ ਕਰਕੇ ਮੈਨੂੰ ਬਾਈ ਦਾ ਕਮੈਂਟ ਕੱਟਣਾ ਪਿਆ ਕੱਲ੍ਹ। ਉਹਨਾਂ ਸਿੰਕ ਬਾਰੇ ਲਿਖਿਆ ਵਾ ਤਾਂ ਕਹਿੰਦਾ ਚਲੋ ਆਹ ਚਿਮਨੀ ਦਾ ਦੇਖਦੇ ਆ ਵੀ ਕਿਵੇਂ ਦਾ ਬਣਦਾ, ਇੱਕਾਂ ਦਾ ਚੱਲਦਾ ਕੰਮ। ਬਾਕੀ ਬਾਜਰੇ ਦਾ ਕੰਮ ਥੋੜ੍ਹਾ ਜਿਹਾ ਹੋ ਗਿਆ ਘੱਟ, ਕਿਉਂ ਕੱਲ੍ਹ ਜਿਹੜੇ ਵੱਢਣੇ ਵਾਲੇ ਤੇ ਲੇਬਰ ਵਾਲੇ ਆਏ ਨਹੀਂ ਹੈਗੇ। ਉਹ ਲੇਬਰ ਵਾਲਾ ਬੰਦਾ ਗੱਡੀ ਦੇ ਗੈਰੇ ਚੱਲੀ ਗਿਆ। ਗੱਡੀ ਗਈ ਤੀ ਆਪਣੀ ਕੁੱਲੂ ਮਨਾਲੀ ਕਿੰਨੀ ਕਿਤੇ, ਕੁੱਲੂ ਮਨਾਲੀ ਤੋਂ ਸੁੰਦਰ ਨਗਰ ਕਿਤੇ ਉੱਥੇ ਗੇਰਨ ਵਾਸਤੇ। ਫਿਰ ਮੈਂ ਫੋਨ ਵੀ ਕਰਿਆ ਤਾਂ ਉਹ ਕਹਿੰਦੇ ਕੱਲ੍ਹ ਨੂੰ ਵੱਢੂਗੇ। ਅੱਜ ਹੁਣ ਸਵੇਰ ਦੀ ਕਿਣਮਣ ਕਾਣੀ ਜੀ ਹੋ ਰਹੀ ਆ, ਉਹ ਮੱਕੀ ਵੱਢਦੇ ਕਿਤੇ ਨੇੜੇ। ਕਹਿੰਦੇ ਅੱਜ ਜੇ ਹੁਣ ਹਟ ਗਿਆ ਮੀਂਹ ਤਾਂ ਫਿਰ ਅੱਜ ਸ਼ਾਮ ਨੂੰ ਵੱਢੂਗੇ, ਕਿਉਂ ਗੱਡੀ ਇੱਕ ਆ, ਮੈਂ ਕਹਿੰਦਾ ਵੀ ਨਿੱਬੜ ਜਾਵੇ ਉੱਥੇ, ਨਹੀਂ ਤਾਂ ਫਿਰ ਵਿੱਚ ਖਰਾਬ ਹੀ ਹੋਣਾ। ਬਾਅਦ ਜੇ ਇੱਕ ਮੀਂਹ ਜਿਹਾ ਪੈ ਗਿਆ, ਝੜੀ ਜੀ ਲੱਗ ਗਈ, ਫੇਰ ਨਹੀਂ ਇਹ ਕਾਮਯਾਬ ਹੁੰਦਾ ਹੈਗਾ। ਵੀ ਇੱਕਣਾ ਨੌ ਮੈਂ ਥੋੜ੍ਹਾ ਜਿਹਾ ਤਾਂ ਘੱਟ ਬਾਈ ਦਾ ਹੁੰਦਾ ਤਾਂ ਕਿਉਂ ਗੱਲਾਂ ਕਈ ਕਰਨੀਆਂ ਹੁੰਦੀਆਂ, ਕੰਮ ਆਪਣਾ ਟਾਈਮ ਹੁੰਦਾ ਥੋੜ੍ਹਾ ਹੋਣਾ, ਪੰਜ ਚਾਰ ਮਿੰਟ ਉਹੀ ਲੰਘ ਗੱਲਾਂ ਕਰਦੇ ਨੂੰ ਇੱਕਣੇ ਹੁੰਦਾ ਕਿ ਫਿਰ ਉਹਦੇ ਬਾਅਦ ਚੀਜ਼ ਦਿਖਾਉਣੀ ਪੈ ਜਾਂਦੀ ਹੈ। ਵੀਹ ਪੱਚੀ ਮਿੰਟ ਦੀ ਵੀਡੀਓ ਬਣ ਜਾਂਦੀ ਹੈ, ਜੇ ਜ਼ਿਆਦਾ ਬਣਦੀ ਹੈ ਫਿਰ ਬੰਦਾ ਬੋਰ ਜਿਹਾ ਹੋ ਜਾਂਦਾ, ਉਹੋ ਜਿਹੀ ਗੱਲ ਨਹੀਂ ਬਣਦੀ ਹੈਗੀ। ਤਾਂ ਕਰਕੇ ਅਸੀਂ ਕਹਿੰਦੇ ਵੀ ਅਠਾਰਾਂ ਉੱਨੀ ਵੀਹ ਮਿੰਟ ਦੇ ਵਿੱਚ ਵਿੱਚ ਵਧੀਆ ਚੀਜ਼ ਦਿਖਾਈ ਜਾਵੇ, ਜਿੰਨੀ ਕੁ ਦਿਖਾ ਹੁੰਦੀ ਹੈ। ਗੱਲਾਂ ਵੀ ਸਾਰੀਆਂ ਦੱਸਣੀਆਂ ਪੈਂਦੀਆਂ। ਚਲੋ ਬਾਕੀ ਦਿਖਾਉਂਦੇ ਜੀ, ਕਾਰੋਬਾਰ ਚੱਲਦਾ ਵਧੀਆ, ਆਪਾਂ ਦਿਖਾਉਂਦੇ ਜਿਹੜੇ ਦਰਵਾਜ਼ੇ ਟਾਕੀਆਂ ਵਾਲੇ ਲੱਗੇ ਪਏ ਆ। ਅੱਜ ਟਾਕੀਆਂ ਦੀ ਫਰੇਮਾਂ ਜਿਹੀਆਂ ਬਣਾਈਆਂ ਉਹਨਾਂ ਨੇ, ਦਰਵਾਜ਼ੇ ਫਿੱਟ ਕਰਤੇ ਜਿਹੜੇ ਰਹਿੰਦਾ ਤਾਂ। ਬਾਕੀ ਅੰਦਰ ਰਸੋਈ ਦਾ ਕੰਮ ਵੀ ਲੱਗੇ ਵੇ ਕਰਨ। ਚਲੋ ਦੋ ਤਿੰਨ ਦਿਨ 'ਚ ਇਹਨਾਂ ਨੇ ਵਧੀਆ ਕਰ ਦੇਣਾ। ਵੀ ਪੀ ਵੀ ਸੀ ਵਾਲੇ ਦਾ ਕੰਮ ਵੀ ਵਧੀਆ ਤੇ ਇਹ ਮੁੰਡੇ ਵੀ ਕੰਮ ਵਧੀਆ ਕਰਦੇ। ਮੁੰਡਾ ਸਾਡੇ ਪਿੰਡ ਦਾ ਹੀ ਜੀ, ਇੱਕ ਮੁੰਡਾ ਹੈਗਾ ਪਰਖਾਲੀ ਦਾ, ਵੀ ਦੋਏ ਵਧੀਆ ਕੰਮ ਕਰਦੇ ਆ। ਚਲੋ ਨਾ ਬੋਲਦੇ, ਆਪਣੇ ਗੱਲਾਂ ਆਪੇ ਕਰਦੇ ਆ। ਵੀ ਜਿਹੜੀ ਪਹਿਲਾਂ ਲੇਬਰ ਆਪਣੇ ਲੱਗੀ ਸੀ ਨਾ ਟਾਈਲਾਂ ਲਾਉਣੇ ਵਾਲੇ, ਉਹ ਥੋੜ੍ਹਾ ਜਿਹਾ ਜਰਦਾ ਬੀੜੀ ਜ਼ਿਆਦਾ ਪੀਂਦੇ ਤੇ ਉਹ ਤੇ ਸਾਨੂੰ ਵੀ ਦਰਵਾਜ਼ਿਆਂ ਮੂਹਰੇ ਦੇ ਮੁਸਕ ਮਾਰਨ ਲੱਗ ਗਿਆ ਤਾ। ਜਿਹੜੇ ਬਾਕੀ ਟਾਈਲਾਂ ਵਾਲੇ ਬਾਅਦ ਚ ਆਇਆ, ਪੀ ਵੀ ਸੀ ਵਾਲੇ ਆ, ਕੁਛ ਵੀ ਨਹੀਂ ਖਾਂਦੇ ਪੀਂਦੇ, ਵਧੀਆ ਆਪਣੇ ਕੰਮ ਤੱਕ ਮਤਲਬ ਦਾ ਚਾਹੀਦਾ ਵੀ ਇੱਕ ਨੇ ਕੰਮ ਵੀ ਤਾਂ ਹੀ ਹੁੰਦਾ ਵੀ। ਚਲੋ ਠੀਕ ਹੈ ਜੀ, ਬਾਕੀ ਦਿਖਾਉਂਦੇ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਜਿਹੜੇ ਕੰਮਕਾਰ ਚੱਲਦੇ ਆ ਆਪਣੇ। ਜੀ ਕੱਲ੍ਹ ਕਰਕੇ ਤੇ ਫਰੇਮਾਂ ਫਰੂਮਾਂ ਜੀ ਫਿੱਟ ਜਿਹੜੀਆਂ ਨੇ ਵਿੱਚ ਸਾਫ ਸੂਫ ਕੱਢ ਕੇ ਸਾਫ ਆ ਗਏ ਨੇ ਦੁਕਾਨ ਦੇ ਵਿੱਚ।
ਅੰਦਰ ਆਹ ਬਾਕੀ ਅੱਜ ਸਮਾਨ ਹੋਰ ਲੈ ਕੇ ਆਇਓ, ਉਹਦੀ ਲੱਗੇ ਵੇ ਤਿਆਰੀ ਕਰਨ ਹੁਣ ਜਿਹੜੇ ਤੇ ਪੱਲੇ ਪੁੱਲੇ ਜਮਾਨੇ ਆ। ਵੀ ਹਲੇ ਉੱਧਰ ਗੱਡੀ ਵੀ ਇੱਧਰ ਹੈਗੀ ਲਾਉਣ ਨੂੰ, ਵੀ ਜਿਹੜੇ ਪੱਲੇ ਇਹਦੇ ਬਣਨੇ ਆ ਅੱਜ ਹੈ ਫਰੇਮਾਂ ਜਿਹੀਆਂ ਹੋਰ ਕਿਸਮਾਂ ਦੀਆਂ, ਥੋੜ੍ਹੀਆਂ ਚੌੜੀਆਂ ਦਿਖਾਉਂਦੇ ਉਹ ਵੀ ਆਪਾਂ ਤੁਹਾਨੂੰ। ਆਹ ਬੰਦੇ ਦੀ ਟਾਕੀ। ਅੱਛਾ, ਆਹ ਕਲਰ ਲਿਆਂਦਾ ਬਰਾਊਨ ਜਿਹੜਾ ਲਾਉਣਾ ਜਿਹਨਾਂ ਨੇ। ਬਾਕੀ ਹੋ ਗਏ ਜੀ ਫਿੱਟ ਦੋਨੇ ਗੇਟ। ਇਹ ਟੂਟੀ ਦਾ ਖਤਰਾ ਦਾ ਹੈਗਾ, ਬਹੁਤ ਚਾਰ ਉਂਗਲ ਦਾ ਫਰਕ ਹੈ।
ਆਹ ਤੁਹਾਡੇ ਨਾ ਫਰਕ ਤਾਂ ਹੈ ਅੰਦਰ, ਵਾਈਟ ਸੀਮੈਂਟ ਭਰ ਲਈ ਆ ਨਾਲ ਨਾਲ ਹੀ।
ਅੱਛਾ ਹੋਰੇ।
ਹਾਂਜੀ, ਗੱਬੇ ਦੇ ਚੜਾਈ ਜ਼ਿਆਦੇ ਸੀ ਨਾ ਇਹਦੇ।
ਹਾਂ ਠੀਕ ਆ। ਅੱਛਾ ਤੁਸੀਂ ਪਾਤੀ ਪੈਕਿੰਗ ਹੈ।
ਹਾਂਜੀ।
ਚੱਲ ਹੈਗਾ ਵਾਈਟ ਸੀਮੈਂਟ ਭਰ ਦਿੰਦੇ ਤੇ ਭਰ ਦਿੰਦਾ ਭਰ ਦਿੰਦਾ। ਵਾਈਟ ਭਰਾਂ ਕਿ ਇਹ ਜਿਹਾ ਗ੍ਰੇ ਜਿਹਾ
ਕਲਰ ਵਾਲਾ ਵੀ ਮਿਲ ਜਾਂਦਾ, ਬਲੈਕ ਭਰ ਦਿਓ।
ਬਲੈਕ ਭਰ ਦਿੰਦੇ ਬਾਈ, ਇਹੀ ਇੱਕ ਪਾਸੇ ਹੀ ਆ।
ਹਾਂਜੀ, ਆਹੀ ਸਾਈਡ ਹੈ।
ਠੀਕ ਆ, ਭਰ ਦਿੰਦਾ ਮੈਂ ਪਹਿਲਾਂ ਹੀ ਭਰਿਆ ਦੂਏ ਜਾਂ ਜਿਹੜੇ ਉਹ ਦਰਵਾਜ਼ੇ ਨੇ ਫੱਟੀ ਨੂੰ ਭਰਿਆ ਤਾ।
ਅੱਛਾ ਜੀ।
ਹੂੰ
ਬਾਕੀ ਤਾਂ ਸਹੀ ਹੈ ਜੀ।
ਹੁਣ ਇਹਦੇ ਪੱਲੇ ਬਣਨੇ ਆ।
ਕਿਚਨ ਦੇ ਪੱਲੇ ਬਣਨਗੇ ਜੀ।
ਠੀਕ ਔਰ ਟਾਕੀ
ਹਾਂਜੀ, ਉਹ ਖਿੜਕੀ ਹੈ।
ਠੀਕ ਆ, ਇੱਧਰ ਵਧੀਆ ਖਿੜਕੀ ਦੇ ਆ ਬਣੂਗਾ ਪੱਲੇ। ਜਿਹੜਾ ਉਹਦੇ ਵਿੱਚ ਇੱਕ ਸਿੰਕ ਦਾ ਲੱਗਣਾ, ਉਹਦਾ ਹੁਣ ਲੱਗਣਾ ਕਿ ਪਹਿਲਾਂ ਲੱਗਣਾ?
ਕਿਹੜਾ ਜੀ?
ਸਿੰਕ ਕਹਿੰਦੇ ਦੋ ਲਵਾ ਦੋ ਯਾਰ।
ਸਿੰਕ ਉਹਦਾ ਬਾਅਦ ਚੋਂ ਲਵਾ ਲਿਓ ਚਾਹੇ, ਉਹ ਤਾਂ ਟੈਲ ਵਾਲੇ ਨੇ ਕਟਿੰਗ ਕਰਕੇ ਪੂਰਾ ਪੂਰਾ ਰੱਖ ਦੇਣਾ ਜੀ।
ਅੱਛਾ ਬਾਬਾ ਜੀ ਚੱਲਦਾ ਕੰਮ। ਬਸ ਫਿਰ ਜੋੜੀ ਜਾਵਾਂਗੇ ਇਕੱਠੇ, ਇੱਕ ਕਿੱਲਾ ਵੱਢ ਕੇ ਸਾਰਿਆਂ ਨੂੰ ਫਟਾਫਟ ਜੋੜੀ ਲੱਗ ਜਾਵਾਂਗੇ। ਲੱਗ ਗਈਆਂ ਵੱਢੀ ਦੀਆਂ ਅੱਧੇ ਕੱਦੂ ਕੁ ਦੀਆਂ
ਅੱਠ ਦਸ ਦਿਨ ਰਹਿ ਗਿਆ। ਇਹ ਤਾਂ ਦੋ ਕੁ ਦਿਨ ਰਹਿ ਗਏ, ਮੈਂ ਵੱਢ ਹੀ ਲਾ ਦੇਣਾ। ਹੂੰ। ਮੈਂ ਤੈਨੂੰ ਬਾਅਦ ਚ ਕਰਦਾ। ਉਹਨਾਂ ਪਾਸ ਯਾਰ ਦੁਬਾਰੇ ਫਿਰ ਮੈਂ ਖੁੱਲਿਆ ਨਾ ਹੋਵੇ।
ਕਿਆ?
ਮੈਂ ਪਾਸ ਇਹਨੂੰ ਕਰ
ਕਰ
ਹਾਂ, ਤੇ ਤੇਜ਼ ਹੁੰਦੀ ਆ ਆਪਣੀ ਮੈਨੂੰ ਉਹ ਦੇਖ ਲਾ ਤੂੰ। ਇੰਨਾ ਕੰਮ ਕਰਨਾ ਤੂੰ ਨੀਂਦ ਨਹੀਂ ਦੇਖੀ ਮੈਨੂੰ। ਬਾਕੀ ਦੋ ਬਾਹਾਂ ਪੱਲੇ ਰਹਿ ਗਈਆਂ। ਹੂੰ। ਇਧਰ ਵੀ ਮਾਰਦੀ ਨਾਲੇ ਮੈਂ ਵੀ ਕਰ ਦੇਣਾ।
ਲਿਆ ਦੇ।
ਇਹ ਕਾ ਬਾਤ ਹੁੰਦੀ ਹੈ?
ਇਹ ਆਵਾਜ਼ ਬੂਝ ਤੇ ਹੁੰਦੀ ਹੈ ਜੀ।
ਅੱਛਾ, ਇਹ ਕਾ ਇਹ ਲੱਗਣੀ ਕਾਸੇ ਗੱਲ ਗਏ?
ਹਾਂਜੀ, ਉਹ ਫਰੇਮ ਜਿਹਾ ਲੱਗਣੀ।
ਅੱਛਾ, ਆ ਚੀਜ਼ ਲੱਗਣੀ ਵੀਰੇ। ਮੈਂ ਲੋ ਬਾਈ, ਦੁੱਲੇ ਰਾਂ ਕੋਲ ਆਦਾ ਸਕੰਜਾ ਤਾਂ ਆਨੇ ਨੇ ਕਿਸੇ ਹੋਰ ਦਾ ਹੀ ਧਰੀ ਫਿਰਦੇ ਆ ਵੀ ਇਹ ਵਿੱਚ ਵਿੱਚ ਕੰਮ ਜਿਹਾ ਕੱਢੀ ਜਾਂਦੇ ਇਹ। ਬਾਈ, ਸਾਡਾ ਵੀ ਕਰ ਦੋ, ਲਾ ਦੋ ਨੰਬਰ, ਨੰਬਰ ਲਾ ਦੋ ਸਾਡਾ। ਕੱਲ ਤੇ ਬਾਅਦ ਨਾ ਕਿ ਕੱਲ ਨੂੰ ਕਹੇ, ਹੁਣ ਇਹਨੇ ਹੋ ਜਾਣਾ ਪੂਰਾ, ਕਿਆ ਰਹਿ ਗਿਆ ਕਿਤੇ। ਲੋ ਬਾਈ, ਦੁੱਲਾ ਬੜਿਆ ਦਾ ਗੱਡੀ 'ਚ, ਕਹਿੰਦਾ ਮਾਸੜ ਗੱਡੀ ਪਰ ਨੂੰ ਆ ਜਾ, ਇੱਕ ਵਾਰ ਦਿਖਾਉਣਾ ਕੁਛ ਵਿੱਚ, ਪਤਾ ਨਹੀਂ ਕਿਆ ਸੱਪ ਸੁੱਪ ਲਿਆ, ਕਿੱਥੋਂ ਚੜਨਾ ਪੈਣਾ ਹੈ ਨਾ।
ਪੌੜੀ ਲੱਗੀ ਵੀ ਆ।
ਤੁਸੀਂ ਵਿੱਚ ਖੜੇ ਆ ਕਿ ਬੈਠੇ ਆ?
ਚੜਦੇ ਪੈਸੇ ਪੂਸੇ ਲੋਹਾਰ ਨੂੰ ਤੇਰੇ ਮੈਂ ਲੋਹਾਰ ਚੜ ਸੈਣੀ ਚੜ ਗਏ, ਤੂੰ ਜੱਟ ਮੈਂ ਚੜ ਜਾ ਪੌੜੀ ਬੰਨੂ।
ਮੈਂ ਕਹਿੰਦਾ ਵੀ ਗੱਡੀ ਉਹ ਬੈਠੇ ਕਿ ਖੜੇ ਆ ਤੁਸੀਂ ਗੱਡੀ 'ਚ?
ਉਹ ਪੌੜੀ ਬੰਨੂ ਚੜ ਜਾ, ਗੱਡੀ ਸੱਤੇ ਖੜੀ ਹੋਈ ਹੈ।
ਆਹ ਪੌੜੀ ਐ, ਬੱਲੇ ਬੱਲੇ ਬੱਲੇ, ਇੰਨਾ ਵਜਨ ਲੈ ਕੇ ਅਸੀਂ ਕਿੱਥੇ ਚੜੂਗੇ?
ਡਰਾਈਵਰ ਦੀ ਪੌੜੀ ਹੈ ਜੀ ਹੁੰਦੀ ਹੈ ਕਿ ਜੱਟਾਂ ਦੀ ਪੌੜੀ? ਡਰਾਈਵਰ ਦੀ ਪੌੜੀ ਤੱਕਣੀ ਹੁੰਦੀ ਹੈ।
ਅੱਛਾ, ਚੱਲ ਆ ਗਿਆ ਫਿਰ, ਆ ਗਿਆ। ਲੋ ਬਾਈ, ਬਾਕੀ ਤਾਂ ਹੀ ਗੱਡੀ ਹੈ ਉਹ ਖੂਹ ਬਣਿਆ ਵਾ, ਡੂੰਗੀ ਬਹੁਤ, ਤਾਂ ਹੀ ਇਹਨਾਂ ਦੀ ਗਰਦਨਾਂ ਦਿਖਦੇ ਨੇ ਮੈਨੂੰ ਬਾਹਰ।
ਹੁੰਦੀ ਆ।
ਅੰਦਰ ਕਿਆ ਕਹਿੰਦੇ ਛੋਟੇ ਛੋਟੇ ਪਾਉਣੇ ਆ।
ਉਹ ਬੱਲੇ ਬੱਲੇ ਬੱਲੇ, ਇਹਦੇ ਵਿੱਚ ਵੀ ਪੌੜੀ ਲਾ ਬਾਈ, ਜੇ ਬਾਹਰ ਲਾਈ ਵੀ ਵਿੱਚ ਵੀ ਉਧਰ ਨੂੰ ਲਾ ਪੌੜੀ ਹੈ।
ਤਾਂ ਕਹੇ ਪਾਉਣੇ ਹੋਗੇ ਅੱਗੇ ਰਾਤ ਨੂੰ ਪਾਉਣੇ। ਵਿੱਚ ਵੀ ਲਾਣੇ ਇੱਕ ਐਂਗਲ, ਇੱਕ ਐਂਗਲ ਵਿੱਚ ਲਾਣਾ ਛਾਲ ਮਾਰ,
ਹੁਣ ਮੈਂ ਛਾਲ ਮਾਰਾਂ
ਮਾਰਦਾ ਇੰਨਾ ਕਿੰਨਾ ਕੁ ਭਾਰੀ।
ਥੋੜੀ।
ਇੱਕ ਐਂਗਲ ਵਿੱਚ ਲਾ ਦੇ ਉੱਪਰ ਹਾਂ।
ਹਾਲੇ ਤਾਂ ਮਾਤੜ ਸਿਰੇ ਤੱਕ ਨਹੀਂ ਮਾਰੀ, ਥੋੜੀ ਉਰੀ ਮਾਰੀ ਆ, ਇੰਨਾ ਫਰਕ ਪੈਚ ਦਾ।
ਬੱਲੇ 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 ਬੱਲੇ,
ਉਹ ਤਾਂ ਹੀ ਕਹਿੰਦੇ ਸੌ ਸੁਨਿਆਰ ਦੀ ਕੁਲਹਾਰ ਦੀ, ਇੱਕ ਥੋੜਾ ਮਾਰਿਆ ਉੱਪਰ ਤਾਂ।
ਹਾਂ
ਉਹ ਉਹ ਆਹ ਦੇਖ ਤੇਰਾ ਧੂੰਆਂ ਨਿਕਲ ਗਿਆ ਇਹਦਾ
ਹਾਂ,
ਥੋੜੀ।
ਹੱਥ ਹੁੰਦੀ ਹੈ।
ਫਿਰ ਅਰਥ ਹੋ ਗਈ ਦੀ ਤੂੰ ਮੇਤਰੀ ਹੈ, ਕਿਆ ਚੀਜ਼ ਹੈ?
ਫੋਰਮੈਨ ਫੋਰਮੈਨ ਫੋਰਮੈਨ
ਨੋ ਪ੍ਰੋਬਲਮ।
ਹੈਂ ਲੈ
ਫੋਰਮੈਨ ਮਿਸਤਰੀ ਫੋਰਮੈਨ।
ਥੱਲੇ ਲੱਗੀ ਹੋਣੀ
ਤੈਂ ਫਿਰ ਕੱਢ ਲੈਣੀ ਹੈ।
ਆ ਰਬੜ ਆਹੋ।
ਹੁਣ ਗਾਹਾਂ ਵੀ ਮਾਰਨੀ ਥੋੜੀ, ਮੈਂ
ਨਹੀਂ ਨਹੀਂ, ਕਹਾਣੀ ਮਾਰਨੀ
ਨਹੀਂ ਨਹੀਂ, ਕਹਾਂ ਨਹੀਂ ਮਾਰਨੀ ਕਹਿੰਦਾ।
ਮਾਰ ਦਵਾਂ ਵਾਹਣੇ।
ਇਹਨਾਂ ਦਾ ਬਾਬਾ ਥੋੜਾ ਬਹੁਤ ਹੈਵੀ ਆ, ਇਹਨਾਂ ਦਾ ਸਾਰਾ ਫਾਟੇ ਕਰ ਦੇਣਾ ਕੰਮ, ਸਾਰਾ ਹੀ ਲੱਗਣਾ।
ਨਹੀਂ ਤੂੰ ਆਇਆ ਕਿਆ ਕਰਾਉਣ ਦਾ?
ਉਹ ਮੈਂ ਤਾਂ ਟੱਕੀ ਲਾਉਣਾ ਤੇ ਮੈਂ ਉਹਦੇ ਸਾਲ ਹੀ ਹੋ ਗਿਆ ਕੰਮ, ਸਾਰੀ ਲਾਉਣੀ ਸੀ ਕਿ ਟੱਕ।
ਇਹਨੇ ਟੱਕ ਹੀ ਲਾਤਾ। ਦੁੱਲੇ ਦੁੱਲੇ, ਕੰਮ ਚੰਗਾ ਨਹੀਂ ਹੈਗਾ ਇਹ।
ਇੱਥੇ ਰਹਿ ਗਏ, ਉੱਥੇ ਪਰੇ ਉਹ ਲਾਉਂਦਾ। ਕਾਤੇ
ਹੂੰ, ਗਰੀਬ ਨੇ ਸਾਰੀ ਖੋਲਦਾ।
ਹਾਂ, ਤਾਂ ਹੀ ਉਹਨਾਂ ਸੱਚਾ ਗਿਆ, ਕਹਿੰਦਾ ਚਲੋ ਸੇਵ ਕੰਮ ਖਤਰੇ ਵਾਲਾ ਉਰੇ
ਹਾਂ
ਕਾਤੇ
ਹੈਨਾ।
ਬਾਬਾ ਜੀ,
ਆਹ ਤਾਂ ਹੁਣ ਆਹ ਕਾ ਟਾਕੀ ਆ ਇਹ।
ਇਹਦਾ ਕਾਕਾ
ਹਾਂ,
ਹੁਣ ਮੈਂ ਕਿਆ ਕਰਾਂ, ਜੇ ਲਵਾਇਆ ਇਹਨੇ ਹੁਣ।
ਉਹਦਾ ਹੀ ਨਾ ਤੈਨੂੰ ਰੋਕ ਤਾਂ ਨਾਲੇ ਫਰਸ਼ ਬੰਨ ਲੈਂਦੇ ਤੇ ਨਵਾਂ
ਇਹ ਕਿਤੇ ਫਰਸ਼ ਗਿਆ ਤਾ
ਉਹ ਯਾਰ ਥੋੜੀ ਮਾਰ ਕੇ ਬੈਲਟ ਤਾਂ ਹੀ ਹੋਣਾ, ਹੁਣ ਨਾ ਮਾਰਦਾ ਜੋ ਬੈਲਟ ਕਿਤੇ ਹੋ ਜਾਊਗਾ। ਮੈਂ ਕਹਿਣਾ
ਸਾਰੇ ਟੱਕ ਫਰਸ਼ ਲਾਉਣ ਵਾਲਾ ਕੰਮ ਹੋ ਗਿਆ ਤਾਂ ਹੈ।
ਵੀ ਧੱਕਾ ਫਰਸ਼ ਵਾਲਾ ਕੰਮ ਹੋ ਗਿਆ ਪੂਰਾ ਹੀ। ਇਹ ਤਾਂ ਕਿ ਮਹੀਨੇ ਜੋਗੀ ਉਰੀ ਹੁਣ ਰਹਿ ਗਿਆ ਹਫਤਾ ਉਰੀ ਹੁਣ।
ਹਾਂ, ਰਹਿ ਗਿਆ ਬਸ। ਜਿੱਕਣਾ ਉਹ ਟਰਾਲੀ ਲਾਈ ਵੀ ਨਾ ਅੰਦਰ ਲਵਾ ਲੈਣ ਦੀ ਵੀ ਲਾ ਦੇ।
ਹਾਂ, ਇਹ ਤੋਂ ਛੱਡ ਥੱਲੇ ਲਵਾਉਣੀ ਦੀ ਉਹਦੇ ਖੜੀ ਰਹਿਣ ਦੇ, ਬੈਟਰੀ ਕੱਢ ਲੈ ਜਾ ਆਪਣੇ।
ਵਾਹ, ਦੁੱਲੇ ਤੁਹਾਡੇ ਕੰਮ ਬਸ।
ਦੇਖ ਲਾ ਗੱਡੀਆਂ ਦਾ ਕਿਆ ਹਾਲ ਕਰਤਾ ਇਹਨਾਂ ਨੇ।
ਹਾਂ,
ਇਹਨੇ ਨੀ ਨਾ ਦੇਖਿਆ, ਮੈਂ ਤਾਂ ਹੁਣ ਦੇਖ ਲਿਆ। ਬਜਰੀ ਪਰ ਚੱਲਦੀ ਆ, ਪਿੱਚ ਪੱਕਾ ਚਾਹੀਦਾ, ਅਗਲੀ ਬਜਰੀ ਖਰਾਬ ਹੋਊਗੀ, ਕਿਆ ਫਾਇਦਾ।
ਹੂੰ।
ਤੇਰੇ ਵਰਗੇ ਨੇ ਕਹਿਣਾ ਘੱਟ ਆਉਂਦੀ ਆ, ਰਾਹ 'ਚ ਛਣ ਕੇ ਹੀ ਆਉਂਦੀ ਆ, ਪੁਣ ਕੇ ਹੀ ਆ ਮਾਸੜ।
ਆਹੋ। ਹੂੰ, ਸਾਰੇ ਮਿਲੀ ਜਾਂਦੀ ਬਜਰੀ ਸਕਾਲੀ ਕਿ ਨਹੀਂ?
ਹਾਂ, ਨੰਬਰ ਲਾ ਕੇ, ਨੰਬਰ ਲਾ ਕੇ।
ਅੱਛਾ, ਨੰਬਰ ਲਾ ਕੇ। ਹਾਂ, ਇਹਨਾਂ ਪੈਚ ਲੱਖਿਆ ਹੋਣਾ ਇੱਥੇ।
ਪੈਚ ਨਹੀਂ ਤਾਂ ਹੈਗਾ, ਨਵੇਂ ਲਾਉਣਾ ਤੇ ਪੈਚ ਉਹ ਗਲ ਗਿਆ ਆਇਆ ਤਾਂ ਪਹਿਲਾਂ ਫਰਸ਼ ਸਿੱਧਾ। ਉਹ ਕਹਿੰਦਾ ਵੀ ਸਾਰੀ ਦਿਹਾੜੀ ਤੇ ਪਾਣੀ ਮਰਣੇ ਨਾ, ਮਿੱਟੀ ਕਦੇ ਬਜਰੀ ਕਦੇ ਜਮਾ।
ਹੂੰ, ਆਹੋ, ਇਹ ਤਾਂ ਹੈਗਾ। ਆਹ ਚੀਜ਼ ਗਾਲਦੀ ਜਿਹੜੀ ਆਹ ਨਾ ਹਾਲੇ ਆ, ਹੁਣ ਤਾਂ ਤਾਰ ਹੀ ਜੰਮ ਗਈ ਇਹ।
ਹਾਂ, ਆਹ ਚੀਜ਼ ਗਾਲਦੀ ਆਪਸ ਚ ਜੰਮ ਗਈ ਇਹ। ਹਾਂ, ਪੱਟਣੀ ਹੁਣ ਸਾਰੀ ਹੋਈ।
ਆ ਦੇਖ, ਇਹਨੂੰ ਪੱਟ ਕੇ ਤਾਰ, ਨਹੀਂ ਤਾਂ ਦੇਖਿਆ ਜਿਹੜੇ ਉਤਰੀ ਜਾਵੇ ਨਾ, ਫੇਰ ਤਾਂ ਗੱਡੀ ਚਮਕਦੀ ਸਟੀਲ ਮੰਗਣਾ।
ਇਹਦਾ ਤੀਆ ਦਿਨ ਪੱਟਣੀ ਪੈਂਦੀ ਆ। ਤੀਆ ਦਿਨ ਪੱਟਣੀ ਪੈਂਦੀ, ਜੰਮ ਜਾਂਦੀ ਆ।
ਹਾਂ, ਮੀਂਹ ਵਿੱਚ ਤਾਂ ਫੇਰ ਜਮੇ ਜਾਂਦੀ ਆ, ਪਾਣੀ ਖੜ ਗਿਆ ਫਿਰ ਤਾਂ ਨਹੀਂ।
ਪਾਣੀ ਨਾਲੇ ਸਮਾਨ ਗਿੱਲਾ ਭਰਨਾ।
ਹਾਂ, ਇਹ ਵੀ ਹੈਗਾ।
ਉੱਪਰ ਹੈ ਨਹੀਂ, ਗਿੱਲੀ ਬਜਰੀ ਆ ਆਪਸ ਚ।
ਜਾਨਾ ਆਹ ਜਰ ਲੱਗ ਜਾਂਦੀ, ਫਿਰ ਜਰ ਉਤਰਨ ਵੀ ਦਿੰਦੀ।
ਹੂੰ।
ਜੇ ਇਹ ਸਾਫ਼ ਹੋਵੇ ਫੇਰ ਉਤਰੀ ਜਾਂਦੀ ਇਸ ਗਾਲੀ।
ਪੈਸੇ ਦਿੰਦੇ ਭੱਟ ਪਾਉਣਾ ਆ ਹੁਣ ਇਹਨੂੰ ਮੈਂ ਤੇ ਜਿਹੜਾ ਬੈਲਟ ਕਰਾ ਕੇ ਇਹਨੂੰ ਫ੍ਰੀ ਦਿੱਤਾ ਦੇਣਾ।
ਹਾਂ, ਬਸ ਬਾ ਆਹ ਠੀਕ ਹੈ। ਆਹ ਇਹਨੂੰ ਰੇਤਾ ਦੇ ਦੇ ਫ੍ਰੀ।
ਹਾਂ, ਫ੍ਰੀ ਦਿੱਤਾ ਇਹਨੇ ਮਿਲਦਾ ਯਾਰ। ਕਿੰਨਾ ਇਹਦੇ ਪਰ ਖਰਚਾ, ਕਿੰਨਾ ਇਹਦੇ ਪਰ?
ਬਹੁਤ ਖਰਚਾ ਬਾਈ ਇਹਦੇ ਪਰ।
ਹਾਂ, ਇਹ ਤਾਂ ਤਿੰਨ ਸੌ ਰੁਪਏ ਦਾ ਹੈ। ਦੋ ਸੌ ਦਾ ਬਣਾ, ਦੋ ਸੌ ਦਾ ਦੇ ਦੇਣਾ।
ਹਾਂ ਦੁੱਲੇ, ਆ ਸਾਰਾ ਸਾਰਾ ਨਾ ਦੇਈ ਇਹਨੂੰ, ਅੱਧਾ ਦੇ ਦੀ।
ਸਾਰੇ ਦੇਣਾ, ਅੱਧਾ ਤਾਂ ਮੈਂ ਘਰ ਨੂੰ ਲੈਣਾ।
ਨਹੀਂ, ਅੱਧਾ ਅਗਲੀ ਗਾਹਾਂ ਦੀ ਵੈਲਡਿੰਗ ਤੋਂ ਕਰ ਰੱਖ ਲਈ।
ਇਹ ਤਾਂ ਬੈਲਟ ਦੇਣਾ।
ਤਾਂ ਹੀ ਵੈਲਡ ਕਰਾਉਣਾ ਹੁੰਦਾ ਮਾੜਾ ਮੋਟਾ।
ਗਾਹਾਂ ਵੀ ਵੈਲਡ ਕਰਾਉਣਾ ਹੁੰਦਾ, ਇਹ ਮਹਿੰਗਾ ਸੌਦਾ ਤੇਰਾ।
ਗੱਲ ਪੱਕੀ ਆ।
ਉਹਦਾ ਮਹਿੰਗਾ ਹੈ। ਇਹ ਬਹੁਤ ਮਹਿੰਗੀ ਬਜਰੀ ਆ ਇਹ।
ਹਾਂ ਲੋ ਬਾਈ, ਆਹ ਕਹਿੰਦਾ ਦੁੱਲੇ ਨੂੰ ਜਿਹੜਾ ਰੇਤਾ ਵੈਲਡਿੰਗ ਦਾ।
ਸੋਨੇ ਵਰਗੀ ਬਜਰੀ ਮਿਲਦੀ, ਰੇਤਾ ਦੇ ਖੰਡ ਵਰਗਾ ਪਿਆ।
ਸੋਨੇ ਦੇ ਸੋਨੇ ਦੇ ਭਾਅ ਏ।
ਹਾਂ, ਆ ਮਹਾ ਅੱਧਾ ਦੇ ਦੀ ਤੈਨੂੰ, ਤਾਂ ਹੀ ਮੈਂ ਕਹਿੰਦਾ।
ਅੱਧਾ ਦੇਣਾ, ਅੱਧਾ ਤਾਂ ਹੀ ਨਹੀਂ ਪੱਟਿਆ, ਅੱਧਾ ਹੀ ਦੇਣਾ।
ਹਾਂ, ਆ ਜਿਹੜੀ ਸੋਨੇ ਵਰਗੀ ਰੱਖ ਲਈ, ਖੰਡ ਵਰਗੀ ਦੇ ਦੀ ਇਹਨੂੰ।
ਅੱਧਾ ਹੀ ਰੱਖ। ਹਾਂ, ਇਹ ਰੱਖ ਲੈਣਾ ਤੇ ਸਾਡੇ ਕੰਮ ਆ ਜੂ।
ਆਹੋ, ਐਂ ਕਰ ਲਈ। ਆਹੋ ਆਹੋ, ਕਿਆ ਪਤਾ ਫੇਰ ਪੈਚ ਲਾਉਣਾ ਪੈ ਜਾਵੇ, ਇੰਨੇ ਕੁ ਤਾਂ ਰੱਖਣੀ ਚਾਹੀਦੀ ਆ।
ਇਹਨੂੰ ਫੇਰ ਪੈਸੇ ਲਾਉਣਾ ਪੈਣਾ ਪਤਾ ਅਗਲੇ ਨੇ ਕਿੱਧਰ ਕਣ ਮਾਰ ਕੇ ਟੱਚ ਕਰ ਦੇਣਾ ਹੋਰ।
ਨਾ ਨਾ, ਕੁਛ ਨਹੀਂ ਪਤਾ ਹੈਗਾ ਹਲੇ ਵੀ। ਹੂੰ।
ਅੱਛਾ, ਤੋਰੀ ਮਾਰ।
ਕਈ ਵਾਰ ਜੇਬ ਖਾਲੀ ਹੁੰਦੀ, ਬੰਦਾ ਬਜਰੀ ਨਾਲ ਸਾਰਦਾ ਹੈ।
ਹੂੰ। ਤੇ ਪਾਣੀ ਮਾਰਨੇ ਆ ਤਾਂ ਪਤਾ ਵਾਪਰੇ।
ਹਾਂ, ਹਾਲ ਤਾਂ ਉਹਨੇ ਜੀਨ ਪਾਈ ਵੀ, ਨਹੀਂ ਤਾਂ ਉਹਨੇ ਜੇਬਾਂ 'ਚ ਭਰ ਲੈਣੀ ਸੀ।
ਹੂੰ।
ਹਾਂ ਹਾਂ ਹਾਂ
ਇਹ ਤਾਂ ਸੋਨੇ ਦੇ ਭਾਅ ਵਿਕਦੀ ਆ।
ਇੱਕ ਹੋਰ ਹੈ, ਇਹਦੇ ਕਿ ਨਹੀਂ ਪਾਰਟੀ ਹੋਈ ਵੀ ਹੈ।
ਹਾਂ, ਪਾਰਟੀ, ਹਾਂ ਲੈ ਪਾਰਟੀ ਓਏ।
ਫਿਰ ਤੂੰ ਕਹਿੰਦਾ ਕੀ ਨਹੀਂ? ਹਾਂ, ਹੁਣ ਚੁੱਪ, ਹੁਣ ਚੁੱਪ ਹੋ ਗਿਆ ਇਹ।
ਹਾਂ, ਥੋੜਾ ਲੈ ਲੈ ਖਾ ਹੁਣ ਚੁੱਪ ਹੋ ਗਈ, ਹੋ ਗਿਆ।
ਹਾਂ
ਹਾਂ ਹਾਂ।
ਰੇਤਾ ਹੀ ਲੈ ਲਓ, ਪਾਰਟੀ ਦਊਂਗਾ।
ਬਾਈ, ਦੁੱਲੇ ਕੋਲ ਮੁੰਡਾ ਹੋਇਆ ਚਾਰ ਪੰਜ ਦਿਨ ਹੋ ਗਏ, ਹੁਣ ਆਪਣੀ ਵਾਰੀ ਚੁੱਪ ਹੈ, ਪਾਰਟੀ ਨਹੀਂ ਕਰਦਾ ਸਾਨੂੰ।
ਰੇਤਾ ਤਾਂ ਦੇਣਾ ਰੇਤੇ। ਹੂੰ, ਪਾਰਟੀ ਨੂੰ ਚੱਲ ਪਾਰਟੀ
ਪਾਰਟੀ ਕਰੂੰਗੇ ਹੁਣੇ ਲੋਕ, ਸਵਾ ਸਵਾ ਮਹੀਨੇ ਬਾਅਦ ਪਾਰਟੀ ਕਰਦੇ ਆ।
ਅੱਛਾ, ਨਾ
ਉਹਦਾ ਲੈਣ ਤੋਂ ਪਾਰਟੀ ਜੋਗਾ ਉਹਨੂੰ
ਚੱਲ ਪਾਰਟੀ।
ਜੀ ਕਾ ਭੰਗੜਾ ਪਾ ਕੇ ਲੈਣੀ ਪਾਰਟੀ, ਅਸੀਂ ਤਾਂ ਕਹਿੰਦੇ ਵੀ ਗੁਪਤੀ ਗਲਾ ਠੰਡਾ ਹੀ ਪਾਉਣਾ,
ਕਿਆ।
ਹਾਂ,
ਹੋਰ ਕਿਆ ਕਰਾਉਣਾ। ਹਾਂ, ਉੱਪਰ ਤੇ ਗਰਮੀ ਪੈਂਦੀ ਹੈ।
ਜਫੜ ਕੋਈ ਪਾਈ ਤੇ ਜਾਣੇ।
ਹਾਂ,
ਉਹ ਕਰ ਦਿੰਦੇ ਪਾਰਟੀ ਠੰਡੇ ਦੀ, ਕੋਈ ਨਾ ਕਹਿੰਦੇ ਹੁਣ ਆ ਲਾਂਗੇ ਠੰਡੇ ਚ।
ਚਲੋ ਬਾਈ ਠੀਕ ਹੈ। ਮੰਨ ਲੈ ਨਹਾਉਣਾ ਨਹੀਂ ਹੈਗਾ ਯਾਰ।
ਇਹ ਨਾ ਹੋਣਾ ਪੀਏ ਲੈਣੇ ਨਹੀਂ ਤਾਂ ਨਾ ਕੇ ਜਦ ਕਹੀ ਕਿੱਥੇ ਗੱਲ ਕੱਖ ਬੜਾ ਦਿੱਤਾ ਰੱਬ ਨੇ ਸਾਰੇ ਆ ਥੋੜਾ ਚੱਲ
ਹਾਂ, ਉਹੀ ਤਾਂ ਹੈ, ਨਹਾ ਕੇ ਕਿਆ ਕਰਨਾ ਸੀ? ਨਹਾਉਣੇ ਨੂੰ ਆ ਥੋੜਾ ਜਿੰਨਾ ਮਰਜ਼ੀ ਨਹਾ ਲੈ ਲੈ।
ਉਹ ਮਾਸੜ
ਖੜਾ ਨਹਾਉਣ ਖਾਤਰ
ਹਾਂ,
ਆਹ ਬੋਨੀ ਸਾਹਿਬ ਤੁਹਾਡੇ ਘਰ ਡੱਬਾ ਪਹੁੰਚਿਆ ਵਾ, ਇਹ ਕਾਹਦੇ
ਰੇਤਾ ਸੌ।
ਅੱਛਾ,
ਪਹੁੰਚਿਆ?
ਉਹ ਯਾਰ
ਸਾਰੇ ਹੈਗੇ ਬਾਅਦ ਲੱਡੂ ਲੱਡੂ ਕੋਈ?
ਲੱਡੂ ਤਾਂ ਬਚੇ ਦੇ ਦੋ ਪਾਏ ਵਜਦੇ ਯਾਰ, ਦੋ ਦਾ ਗੱਲ ਬਣਨੀ ਉਹ ਉੱਤੇ ਹੁਣ।
ਅੱਛਾ, ਉਹ ਗੱਲ ਨਹੀਂ ਬਣਨੀ, ਗੱਲ ਨਹੀਂ ਬਣਨੀ ਫਿਰ ਉਹ।
ਹੋਰ ਬਾਕੀ ਮੈਂ ਖਾ ਲਏ,
ਹੂੰ।
ਦਸ ਰੁਪਏ ਕੇ ਸਾਡੇ ਘਰ ਨਾਲ ਡੱਬਾ ਫੋਨ ਮਾਰ ਕੇ।
ਬਾਕੀ ਤਾਂ ਮੈਂ ਖਾ ਲਏ ਸਾਰੇ। ਦੋ ਯਾਰ, ਦੋ ਲੱਡੂ ਪਾਏ।
ਲੋ ਬਾਈ, ਇੱਥੇ ਚਰੀ ਵਾਲਾ ਬਾਦੀਆਂ ਵਿਹਲਾ ਹੋ ਗਿਆ ਅੱਜ, ਕਿਉਂ ਸਵੇਰ ਦਾ ਕਣਮਣ ਕਣ ਜੀ ਹੈ ਵੀ ਹੈ, ਚਲੋ ਇੰਨਾ ਨਹੀਂ ਪਿਆ ਮੀਂਹ ਵੀ, ਵੱਟ ਬਹੁਤ ਹੋਇਆ ਵਾ, ਫੇਰ ਬੱਦਲਬਾਈ ਜੀ ਬਣੀ ਵੀ ਹੈ। ਵੀ ਜੇ ਪੈ ਗਿਆ ਸੌਂਕਾ ਤਾਂ ਵਿੱਚ ਇਹ ਝੁੰਡੇ ਝਾਂਡੇ ਜਿਹੜੇ ਹੈਗੇ ਵੀ ਹੁਣ ਗਿੱਲੇ ਵਿੱਚ ਫਿਰ ਥੋੜ੍ਹੇ ਜਿਹੇ ਔਖੇ ਹੋ ਜਾਂਦੇ ਆ, ਹੁਣ ਸੁੱਕ ਬਗੇ ਵਿੱਚ ਵਧੀਆ ਬਹਿ ਜਾਣੇ। ਆਹ ਉੱਚੀ ਜਿਹੀ ਵੱਢ ਹੋਈ ਇੱਥੇ ਦੇ ਵੀ ਕਰਦੇ ਆਂ ਬਾਦੀਆਂ ਇੱਕ ਵਾਰ ਪਾ ਲੈਂਦਾ ਰੂਟਾਵੇਟਰ। ਭਾਵੇਂ ਅੱਜ ਅਖੰਡ ਪਾਠ ਸਾਹਿਬ ਦੀ ਡਿਊਟੀ ਲਾ ਕੇ ਅੱਜ ਅਖੰਡ ਪਾਠ ਸਾਹਿਬ ਕਰਿਆ ਆਰੰਭ ਵੀ। ਚਲੋ ਖੇਤ ਹੈਗਾ ਹਲੇ ਬੱਤ, ਬਾਕੀ ਦੇਖਦੇ ਇੱਕੀ ਤਰੀਕ ਤੱਕ ਦੱਸਿਆ ਪਤਾ ਨਹੀਂ ਹੈਗਾ। ਸਵੇਰ ਦੀ ਭੂਰ ਜੀ ਸੋਹਣੀ ਪਈ ਆ ਵੈਸੇ, ਬਾਕੀ ਬੂਟੇ ਨੂੰ ਚਰੀ ਦੱਬਦੀ ਹੈਗੀ ਜ਼ਰੂਰ। ਇਹ ਬੂਟੇ ਉਹਨੇ ਲੱਗੇ ਨਹੀਂ ਮੈਨੂੰ ਵੀ ਚੱਲੇ ਹੁੰਦੇ ਜਕਣਾ ਪੂਰੇ। ਬਾਕੀ ਭਾਈ ਭਿੰਡਾਂ ਨੇ ਵੀ ਘਰ ਬਣਾਇਆ ਹੋਇਆ, ਇਹਨਾਂ ਦੇ ਵੀ ਡਰ ਲੱਗਦਾ। ਆਹ ਦੇਖੋ ਬੈਠੀਆਂ। ਚਲੋ ਮਾਰੀ ਜੀ ਇੱਕ ਵਾਰ ਫਿਰ, ਜੇ ਮੀਂਹ ਪੈ ਗਿਆ ਤਾਂ ਆਜੋ ਪ੍ਰੋਗਰਾਮ ਸੈੱਟ ਆਪਣਾ। ਵਧੀਆ ਚੱਲਦਾ ਕੰਮ ਐਨ, ਸੁੱਕਾ ਨਾ ਖੇਤ ਸੈੱਟ ਐਨ ਸੈੱਟ ਜਾ ਹੋ ਜੂਗਾ। ਜੇ ਮੀਂਹ ਪੈ ਗਿਆ ਤਾਂ ਵੀ ਠੀਕ ਆ, ਨਾ ਪਿਆ ਤਾਂ ਆਪਾਂ ਨੇ ਇੱਕ ਦੋ ਦਿਨ ਚ ਬੀਜ ਦੇਣਾ ਇਹ।
ਲੋ ਬਾਈ, ਸਕੰਜਾ ਬਣਦਾ ਮੇਰੇ ਵਾਲੇ ਨਾਲ ਦਾ ਹੀ, ਪਰ ਫਰਕ ਪਾ ਕੇ ਇਹਦੇ 'ਚ ਥੋੜਾ ਜਿਹਾ। ਇਹ ਆਦੇ ਔਲ ਇਹ ਮੇਰੇ ਨਾਲੇ ਉਹ ਕਰਕੇ ਕਹਿੰਦੇ ਤਾਰੂ ਵੀ ਡੁੱਬਦਾ। ਅਸਲ ਵਿੱਚ ਸੱਚਿਆ ਕਿਹਾ ਵੀ ਜਿਹੜਾ ਤਾਰੂ ਆ, ਕਹਿੰਦੇ ਉਹ ਡੁੱਬ ਜਾਂਦਾ ਹੁੰਦਾ। ਹਾਂ, ਮੈਂ ਵੀ ਆਪਣੇ ਆਪ ਤੇਜ਼ ਬਣਦਾ, ਇਹ ਮੈਨੂੰ ਤੇਜ਼ ਬਣਾ ਕੇ ਵੀ ਆ ਜਿਹੜੀਆਂ ਮੇਰੇ ਵਾਲੇ ਨੇ ਪੱਤੀਆਂ ਹੱਸੀ ਜਾ ਹੁਣ। ਮੈਂ ਤਾਂ ਹੀ ਗਿਆ ਵੀ ਤਾਰੂ ਡੁੱਬਦਾ। ਹੂੰ। ਹਾਂ, ਵੀ ਆ ਮੇਰੇ ਵਾਲੇ ਨੂੰ ਪੱਤੀਆਂ ਛੋਟੀਆਂ ਲਾ ਕੇ ਆ ਹੁਣ ਬੜੀਆਂ ਲਾ ਦਿੱਤੀਆਂ। ਹੁਣ ਕਹਿੰਦੇ ਲਿਆ ਪੱਟ ਕੇ ਲਾ ਦਿੰਦੇ ਦੱਸ। ਯਾਨੀ ਉਹ ਪੱਤੀਆਂ ਦੀ ਟੌਰ ਹੈ ਵੀ ਉਹਦੇ ਕਹਿੰਦੇ ਸਕੰਜਾ ਭਰਿਆ ਭਰਿਆ ਜਿਹਾ ਲੱਗਣ ਲੱਗ ਗਿਆ, ਉਹ ਥੋੜਾ ਜਿਹਾ ਖਾਲੀ ਜਿਹਾ ਲੱਗਦਾ। ਵੀ ਚਲੋ ਇਹ ਬਾਈ ਬਣਦਾ ਸਕੰਜਾ ਕਿਸੇ ਹੋਰ ਦਾ, ਸਾਡੇ ਲਾਗ ਪਿੰਡ ਆ ਭੈਣੀ, ਉਹਨਾਂ ਦੇ ਰਿਸ਼ਤੇਦਾਰਾਂ ਦਾ, ਇਹ ਮੋਰਿੰਡੇ ਜਾਣਾ। ਬਾਕੀ ਕੱਲ ਨੂੰ ਫਿਰ ਆਪਣਾ ਧਰਨਾ ਬਾਈ ਜਿਹੜਾ ਆਪਣਾ ਬੂਥਗੜ੍ਹ ਤੇ ਫੋਨ ਕਰਦਾ ਤਾ ਬਾਈ, ਉਹਦਾ ਪੈਸੇ ਪੂਸੇ ਦਿੱਤੇ ਪਏ ਨਾ ਸਾਰੇ।
ਤਾਰੂਏ ਦਾ ਜਿਹੜਾ ਉਦੋਂ ਡੁੱਬਿਆ ਤਾ,
ਕੱਲ ਨੂੰ ਦੇਖਦੇ ਆ ਜੇ ਟੈ- ਨਿਬੜ ਗਿਆ ਇਹਦਾ ਧਰਦਾ, ਨਹੀਂ ਪਰਸੋਂ ਦਾ ਪੱਕਾ ਹੈ। ਹਾਂ,
ਉਹ ਤਾਰੂਏ ਦਾ ਜਿਹੜਾ ਉਦੋਂ ਡੁੱਬਿਆ ਤਾ ਉੱਥੇ,
ਆਹੋ, ਮੈਂ ਤਾਂ ਸੱਚੀ ਕਿਹਾ, ਝੂਠ ਤਾਂ ਕਿਹਾ ਨਹੀਂ ਜਾਂਦਾ। ਮੈਂ ਸਾਹਮਣੇ ਦਿਖਾਉਂਦਾ, ਮੇਰੇ ਵਾਲੇ ਦੀਆਂ ਪੱਤੀਆਂ ਦੇਖ ਲਓ, ਬਾਈ ਦੀ ਵੀ ਦੇਖ ਲਓ। ਲੈ ਜੇ ਤਾਂ ਦੁੱਗਣੀ ਪੱਤੀ ਉਹਦੇ ਨਾਲ ਦੇ ਲਾਈ ਵੀ
ਜਿਹੜਾ ਸਾਡੇ ਕੋਲ ਮਾਲ ਪਿਆ ਹੁੰਦਾ ਉਹ ਚੱਕ ਕੇ ਲਾ ਲਈਦਾ। ਡੁੱਬਣੇ
ਮਾਲ ਆ ਪੈਪ ਨਹੀਂ ਤੇ ਭੇਜ ਲਾ ਦਿੰਦੇ।
ਉਹ ਪੈਪ ਐਂ ਤਾਂ ਅਸੀਂ ਤਾਂ ਬਣਾ ਕੇ ਲਾ ਦੇ।
ਹਾਂ, ਚਾਦਰ ਆ ਚਾਦਰ ਵੱਢੀ ਆ ਘੱਟ ਦੀ, ਇਹੀ ਲਾ ਦਿੰਦੇ ਸਿਰੇ ਤੱਕ। ਹਾਂ, ਅਸੀਂ ਜਾਓ
ਚਾਦਰ ਵੱਢ ਕੇ ਵੈਸੇ ਡਿਜ਼ਾਈਨ ਤੇ ਕੋ ਬਣਨਾ।
ਜਾਂ ਤਾਂ ਬਚਾਈ ਗਈ, ਬਚਾ ਲਿਆ ਕਿਸੇ ਨੇ ਪਾਈਆ ਲੋਹਾ ਬਾਦ ਦਾ। ਹਲੇ ਆਹ ਮੇਰੇ ਵਾਲੇ ਨਾਲ ਤੇ ਹੌਲਾ ਬਣਾਉਂਦੇ ਹੀ, ਆਹ ਮੇਰੇ ਵਾਲੇ ਨਾਲ ਤੇ ਕਹਿੰਦੇ ਹੌਲਾ ਬਣਾਉਣਾ।
ਔਲਾ ਏ, ਚੱਕ ਕੇ ਦੇ ਲੈ।
ਲੈ ਹੌਲਾ ਪਤਾ ਨਹੀਂ ਕਿਆ ਲਾਤਾ।